ਔਰ ਪ੍ਰਕਾਸ਼ ਸਿੰਘ ਬਾਦਲ ਹਮੇਸ਼ਾ ਹੀ ਕਹਿੰਦੇ ਹੁੰਦੇ ਸੀ, ਮੈਂ ਆਪਣੇ ਸਾਲੇ ਨੂੰ ਕਦੀ ਸਰਪੰਚ ਨਹੀਂ ਬਣਾਇਆ, ਇਹਨੇ ਬਿਕਰਮ ਮਜੀਠੀਆ ਨੂੰ ਮੰਤਰੀ ਬਣਾਤਾ। ਹੁਣ ਬਿਕਰਮ ਮਜੀਠੀਆ ਤੇ ਸੁਖਬੀਰ ਬਾਦਲ ਬਿਲਕੁਲ ਉਹ ਕਾਂਗਰਸ ਵਾਲੀ ਇੱਕ ਕੜੀ ਹੈ। ਜੇ ਤੁਸੀਂ ਉਹਦੇ ਨਾਲ ਤੁਲਨਾਤਮਕ ਕਰੋ ਤੇ ਇਹ ਉਹੀ ਚੀਜ਼ ਹੈ। ਉਹਨਾਂ ਨੇ ਆਪਣੀ ਕੁੜੀ ਨੂੰ ਨਹੀਂ ਕਦੀ ਐਮਐਲਏ ਜਾਂ ਮੰਤਰੀ ਬਣਾਇਆ, ਦੂਜੇ ਘਰੇ ਚਲੀ ਗਈ। ਇਹ ਪਰਿਵਾਰਾਂ ਨੂੰ ਦੇ ਉੱਤੇ ਬਿਕਰਮ ਮਜੀਠੀਆ ਬਹੁਤ ਹਾਵੀ ਹੋ ਗਿਆ ਸੀ। Punjab police ਦੇ ਵਿੱਚ ਸਭ ਤੋਂ ਜ਼ਿਆਦਾ ਬਿਕਰਮ ਮਜੀਠੀਆ ਦੇ ਕੰਮ ਹੋ ਰਹੇ ਆ। ਮੈਂ ਉਹਦਾ ਗਵਾਹ ਹਾਂ ਕਈ ਜਗ੍ਹਾ ਤੇ।
ਕਿਸ ਤਰ੍ਹਾਂ ਦੇ ਕੰਮ? ਇਹੀ ਕਾਰਨ ਹੈ ਕਿ ਜੇ ਉਹਨਾਂ ਦੇ ਉੱਤੇ ਡਰੱਗ ਮਾਮਲੇ ਦੇ ਇਲਜ਼ਾਮ ਨੇ ਤੇ ਹੁਣ ਤੱਕ ਉਹ ਕਿਹੜੇ ਨੇਪਰੇ ਨਹੀਂ ਚੜ੍ਹ ਪਾਇਆ ਮਾਮਲਾ।
ਹੁਣ ਆਪਣੇ ਫਾਦਰ ਜਿਹੜੇ ਪ੍ਰਕਾਸ਼ ਸਿੰਘ ਬਾਦਲ ਆ, ਉਹਨਾਂ ਦੀ ਗੱਲ ਨੂੰ ਅਮਲ ਕਰਨਾ ਸ਼ੁਰੂ ਕਰਤਾ ਕਿ ਮੈਨੂੰ ਬਿਕਰਮ ਮਜੀਠੀਆ ਨੂੰ ਇੱਕ ਜਗ੍ਹਾ ਤੇ ਰੋਕਣਾ ਪਏਗਾ। ਬਿਕਰਮ ਮਜੀਠੀਆ ਥੋੜਾ ਜਦੋਂ ਦੇਖਿਆ ਕਿ ਮੈਨੂੰ ਇੱਕ ਇਲਾਕੇ 'ਚ ਬੰਨਿਆ ਜਾ ਰਿਹਾ, ਮੈਨੂੰ ਸਿਰਫ ਮਜੀਠੇ ਹਲਕੇ ਤੱਕ ਹੀ ਕੀਲਿਆ ਜਾ ਰਿਹਾ, ਹੁਣ ਉਸ ਚੀਜ਼ ਦਾ ਦਰਦ ਤਾਂ ਹੁੰਦਾ ਹੀ ਹੈ ਨਾ। ਕਿਤੇ ਨਾ ਕਿਤੇ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਇਹ ਟਿਕਟ ਦੇ ਪਿੱਛੇ ਬਹੁਤ ਵੱਡੀ ਰਾਜਨੀਤੀ ਹੈ।
ਸਿਆਸੀ ਸਮੀਕਰਨ ਜਿਵੇਂ ਜਿਵੇਂ ਲੋਕ ਸਭਾ ਚੋਣਾਂ ਨਜ਼ਦੀਕ ਆ ਰਹੀਆਂ ਨੇ, ਉਸ ਤਰ੍ਹਾਂ ਬਦਲਦੇ ਨਜ਼ਰ ਆ ਰਹੇ ਨੇ ਔਰ ਖਾਸ ਕਰਕੇ ਪਾਰਟੀ ਦੇ ਅੰਦਰ, ਵੱਖ-ਵੱਖ ਪਾਰਟੀਆਂ ਦੇ ਅੰਦਰ ਜੋ ਕੁਝ ਵਾਪਰ ਰਿਹਾ, ਉਹ ਹਰ ਇੱਕ ਦੇ ਸਾਹਮਣੇ ਹੈ, ਜੱਗ ਜ਼ਾਹਿਰ ਹੈ। ਉਸੇ ਦੇ ਚੱਲਦਿਆਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਅਚਾਨਕ ਇੱਕ ਇਹੋ ਜਿਹੀ ਘਟਨਾ ਵਾਪਰੀ ਹੈ ਜਿਸ ਨੇ ਹਰ ਕਿਸੇ ਦੀਆਂ ਅੱਖਾਂ ਅੱਗੇ ਲੈ ਆਂਦੀ ਹੈ ਪਾਰਟੀ, ਹਰ ਕਿਸੇ ਦੇ ਕੰਨ ਖੜੇ ਹੋ ਗਏ ਹੈ ਕਿ ਹੁਣ ਪਾਰਟੀ ਦੇ ਅੰਦਰ ਹੋਣ ਕੀ ਜਾ ਰਿਹਾ ਆ ਔਰ ਆਖਿਰਕਾਰ ਇਹੋ ਜਿਹਾ ਬਿਆਨ ਸਾਹਮਣੇ ਕਿਉਂ ਆ ਗਿਆ। ਬਿਕਰਮ ਸਿੰਘ ਮਜੀਠੀਆ ਦਾ ਇੱਕ ਬਿਆਨ ਸਾਹਮਣੇ ਆਇਆ ਜਿਸ ਦੇ ਵਿੱਚ ਜਨਤਕ ਤੌਰ ਦੇ ਉੱਤੇ ਮੀਡੀਆ ਦੇ ਸਾਹਮਣੇ, ਕੈਮਰਿਆਂ ਦੇ ਸਾਹਮਣੇ ਉਹਨਾਂ ਨੇ ਇੱਕ ਗੱਲ ਕੀਤੀ ਕਿ ਮੇਰੀ ਪਰਸਨਲ ਰਾਏ ਆ ਕਿ ਪਰਮਿੰਦਰ ਸਿੰਘ ਢੀਂਡਸੇ ਨੂੰ ਇਹ ਟਿਕਟ ਦੇਣੀ ਚਾਹੀਦੀ ਸੀ, ਬਾਕੀ ਪਾਰਟੀ ਨੇ ਜੋ ਕੀਤਾ ਉਹ ਪਾਰਟੀ ਜਾਣਦੀ ਹੈ, ਚੰਗਾ ਆ, ਉਹਦੇ ਸਿਰ ਮੱਥੇ ਆ। ਪਰ ਇਹ ਬਿਆਨ ਜਿਹੜਾ ਸਾਹਮਣੇ ਆਇਆ, ਇਹ ਆਪਣੇ ਆਪ ਦੇ ਵਿੱਚ ਵਿਵਾਦਿਤ ਬਿਆਨ ਹੋ ਗਿਆ, ਕਿਉਂਕਿ ਇਹ ਗੱਲ ਕੈਮਰੇ ਸਾਹਮਣੇ, ਰਿਪੀਟ ਹੈ, ਕਿਉਂਕਿ ਇਹ ਗੱਲ ਕੈਮਰਿਆਂ ਸਾਹਮਣੇ ਨਹੀਂ, ਇਹ ਕਮਰੇ ਦੇ ਅੰਦਰ ਵੀ ਹੋ ਸਕਦੀ ਸੀ। ਇਸ ਕਰਕੇ ਹੁਣ ਚਰਚਾਵਾਂ ਇਹ ਛਿੜੀਆਂ ਹੋਈਆਂ ਹੈ ਕਿ ਕੀ ਦੋਵਾਂ ਦੇ ਵਿੱਚ, ਯਾਨੀ ਕਿ ਜੀਜੇ ਸਾਲੇ ਦੇ ਵਿੱਚ ਰਿਸ਼ਤੇ ਗੁੰਝਲਦਾਰ ਹੁੰਦੇ ਜਾ ਰਹੇ ਨੇ। ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ ਉਹ ਆਪਣੇ ਆਪ ਦੇ ਵਿੱਚ ਹੁਣ ਟੁੱਟਦਾ ਨਜ਼ਰ ਆ ਰਿਹਾ। ਕੀ ਹਾਲਾਤ ਨੇ? ਸਾਡੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਸਮਾਂ ਦਿੱਤਾ, ਬਹੁਤ ਸ਼ੁਕਰੀਆ।
ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਇਹ ਅਚਾਨਕ ਕੀ ਹੋਣ ਲੱਗ ਗਿਆ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ? ਜੀਜਾ ਸਾਲੇ ਦੀ ਜੋੜੀ ਹੁਣ ਟੁੱਟਣੀ ਸ਼ੁਰੂ ਹੋ ਗਈ ਹੈ?
ਨਹੀਂ, ਅਚਾਨਕ ਨਹੀਂ ਹੋਇਆ, ਅਚਾਨਕ ਦੀ ਗੱਲ ਨਹੀਂ ਹੈਗੀ। ਤੁਸੀਂ ਕਿ ਪਿਛਲੇ ਕੁਝ ਵਕਤ ਦੀਆਂ ਤੁਸੀਂ ਲਗਾਤਾਰ ਦੇਖੋ, ਤੁਸੀਂ ਸੁਖਬੀਰ ਦੀਆਂ ਇੱਦਾਂ ਕਰੋ ਸਾਰੀਆਂ ਪ੍ਰੈਸ ਕਾਨਫਰੰਸ ਸੋਸ਼ਲ ਮੀਡੀਆ ਤੇ ਕੱਢ ਲਓ, ਮੈਨੂੰ ਲੱਗਦਾ ਇੱਕ ਜਾਂ ਦੋ ਦੇ ਵਿੱਚ ਜਿਹੜੀਆਂ ਉਹਨਾਂ ਨੇ ਮਾਝੇ 'ਚ ਕੀਤੀਆਂ ਹੋਣਗੀਆਂ, ਉਹਦੇ 'ਚ ਬਿਕਰਮ ਮਜੀਠੀਆ ਲਾਗੇ ਨਜ਼ਰ ਆਇਆ, ਅਦਰਵਾਈਜ਼ ਬਿਕਰਮ ਮਜੀਠੀਆ ਲਾਗੇ ਨਹੀਂ ਨਜ਼ਰ ਆਇਆ। ਸਭ ਤੋਂ ਵੱਡੀ ਗੱਲ ਪਤਾ ਕੀ ਹੈ, ਸਿਆਸਤ ਇੱਕ ਟਾਈਮ ਬਾਅਦ ਆ ਕੇ ਸੱਤਾ ਟਰਾਂਸਫਰ ਮੰਗਦੀ ਆ।
ਜੇ ਅੱਜ ਕਾਂਗਰਸ ਦੇ ਵਿੱਚ ਰਾਹੁਲ ਗਾਂਧੀ ਲੱਗਿਆ ਕਿ ਇਹ ਨਹੀਂ ਚੱਲ ਪਾ ਰਹੇ, ਤੇ ਕਾਂਗਰਸ ਨੇ ਰਣਨੀਤੀ ਬਦਲੀ, ਹਿੰਦੁਸਤਾਨ ਦਾ ਪ੍ਰਧਾਨ ਮੱਲਿਕਾਰਜੁਨ ਖੜਗੇ ਨੂੰ ਲਾਇਆ, ਪ੍ਰਿਯੰਕਾ ਵਾਡਰਾ ਨੂੰ ਸਿਆਸਤ 'ਚ ਐਂਟਰੀ ਕਰਾਈ ਔਰ ਉਹਨੂੰ ਪਾਵਰਫੁਲ ਕੀਤਾ, ਠੀਕ ਹੈ ਨਾ? ਹੁਣ ਬਿਕਰਮ ਮਜੀਠੀਆ ਤੇ ਸੁਖਬੀਰ ਬਾਦਲ ਬਿਲਕੁਲ ਉਹ ਕਾਂਗਰਸ ਵਾਲੀ ਇੱਕ ਕੜੀ ਹੈ। ਜੇ ਤੁਸੀਂ ਉਹਦੇ ਨਾਲ ਤੁਲਨਾਤਮਕ ਕਰੋ ਤੇ ਇਹ ਉਹੀ ਚੀਜ਼ ਹੈ, ਉਹੀ ਪਰਿਵਾਰ, ਉਦਾਂ ਹੀ ਪਰਿਵਾਰ ਚੱਲਦਾ ਆ ਰਿਹਾ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਪੰਜ ਵਾਰ ਮੁੱਖ ਮੰਤਰੀ ਰਹੇ। ਜਦੋਂ ਪੰਜਾਬ ਦੇ ਵਿੱਚ ਐਮਪੀ ਜਿੱਤੇ ਤੇ ਆਪਣੇ ਮੁੰਡੇ ਨੂੰ ਹੀ ਵਾਜਪਾਈ ਦੀ ਸਰਕਾਰ 'ਚ ਕੇਂਦਰ ਦਾ ਮੰਤਰੀ ਬਣਾਇਆ। ਫਿਰ ਜੇ ਦੁਬਾਰਾ ਐਮਪੀ ਜਿੱਤੇ ਤੇ ਆਪਣੀ ਨੂੰਹ ਨੂੰ, ਬੀਬੀ ਹਰਸਿਮਰਤ ਕੌਰ ਨੂੰ ਬਣਾਇਆ। ਔਰ ਕਹਿਣ ਦਾ ਮਕਸਦ ਇਹ ਹੈਗਾ ਮੇਰਾ ਕਿ ਪਰਿਵਾਰ ਦੇ ਕੋਲੋਂ, ਬਾਦਲ ਪਰਿਵਾਰ, ਸੱਤਾ ਬਾਹਰ ਨਹੀਂ ਜਾ ਸਕਦੀ ਬਾਦਲ ਪਰਿਵਾਰ ਤੋਂ। ਔਰ ਪ੍ਰਕਾਸ਼ ਸਿੰਘ ਬਾਦਲ ਹਮੇਸ਼ਾ ਇਹ ਕਹਿੰਦੇ ਹੁੰਦੇ ਸੀ ਕਿ ਮੈਂ ਆਪਣੇ ਸਾਲੇ ਨੂੰ ਕਦੀ ਸਰਪੰਚ ਨਹੀਂ ਬਣਾਇਆ, ਇਹਨੇ ਬਿਕਰਮ ਮਜੀਠੀਆ ਨੂੰ ਮੰਤਰੀ ਬਣਾਤਾ। ਦੇਖੋ, ਸਿਆਣੇ ਸਿਆਸਤਦਾਨ ਸੀਗੇ। ਸਿਆਣੇ ਸਿਆਸਤਦਾਨ ਦਾ ਹਮੇਸ਼ਾ ਤਜਰਬਾ ਹੁੰਦਾ, ਕਥਨ ਹੁੰਦਾ, ਕਹਿਣਾ ਹੁੰਦਾ। ਜਿਹੜੀ ਉਹਨਾਂ ਨੇ ਤੋਲ ਮੋਲ ਕੇ ਵਜਨਦਾਰ ਗੱਲ ਕਹੀ, ਉਹ ਗੱਲ ਦਾ ਬੜਾ ਵਜਨ ਸੀ ਕਿ ਮੈਂ ਆਪਣੇ ਸਾਲੇ ਨੂੰ ਸਾਰੇ, ਯਾਰ ਤੁਸੀਂ ਜ਼ਿਆਦਾ ਦੂਰ ਕੀ ਜਾਣਾ, ਉਹਨਾਂ ਦੀ ਬੇਟੀ ਦਾ ਨਾਮ ਪਰਨੀਤ ਕੌਰ ਹੈ, ਪੱਟੀ ਰਹਿੰਦੇ ਨੇ, ਆਦੇਸ਼ ਪ੍ਰਤਾਪ ਕੈਰੋਂ ਦੀ ਉਹ ਵਾਈਫ ਹੈ, ਜਿਹੜੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਕੁੜੀ ਹੈ। ਉਹਨਾਂ ਨੇ ਆਪਣੀ ਕੁੜੀ ਨੂੰ ਨਹੀਂ ਕਦੀ ਐਮਐਲਏ ਜਾਂ ਮੰਤਰੀ ਬਣਾਇਆ, ਦੂਜੇ ਘਰੇ ਚਲੀ ਗਈ। ਜੇ ਆਦੇਸ਼ ਪ੍ਰਤਾਪ ਕੈਰੋਂ ਨੂੰ ਵੀ ਮੰਤਰੀ ਬਣਾਇਆ ਨਾ, ਤੁਸੀਂ ਪਿਛਲੇ 15-20 ਸਾਲਾਂ 'ਚ ਜਿੰਨੀ ਦੇਰ ਉਹ ਮੰਤਰੀ ਰਿਹਾ ਤਿੰਨ ਵਾਰ, ਤੁਸੀਂ ਦੇਖੋ ਉਹਨੂੰ ਉਹਨਾਂ ਨੇ ਦਾਇਰੇ ਤੋਂ ਬਾਹਰ ਨਹੀਂ ਆਉਣ ਦਿੱਤਾ। ਲੇਕਿਨ ਬਿਕਰਮ ਮਜੀਠੀਆ ਦੀ ਜਿਹੜੀ ਸਿਆਸਤ ਸੀ, ਉਹ ਸਾਰੀ ਮਾਝੇ ਦੇ ਵਿੱਚ ਹਾਵੀ ਹੋਈ। ਹਾਵੀ ਕਿਵੇਂ ਹੋਈ? ਉੱਥੇ ਮਾਝੇ ਦੇ ਬੜੇ ਵੱਡੇ ਵੱਡੇ ਲੀਡਰ ਹੁੰਦੇ ਸੀ। ਡਾਕਟਰ ਰਤਨ ਸਿੰਘ ਅਜਨਾਲਾ ਪੰਜਾਬ ਦੇ ਮੈਂਬਰ ਪਾਰਲੀਮੈਂਟ ਰਹੇ ਨੇ, ਪੰਜਾਬ ਦੇ ਪਸ਼ੂ ਪਾਲਣ ਮੰਤਰੀ ਵੀ ਰਹੇ ਨੇ, ਬ੍ਰਹਮਪੁਰਾ ਸਾਹਿਬ ਸੀਗੇ। ਔਰ ਇਹ ਪਰਿਵਾਰ ਉਹ ਸੀ, ਸੇਵਾ ਸਿੰਘ ਸੇਖਵਾਂ ਸੀ, ਸਵਰਗ ਸਿਧਾਰ ਗਏ ਨੇ, ਮੁੰਡਾ ਉਹਨਾਂ ਦਾ ਜਗਰੂਪ ਸੇਖਵਾਂ ਆਮ ਆਦਮੀ ਪਾਰਟੀ 'ਚ ਹੈ। ਇਹ ਪਰਿਵਾਰਾਂ ਨੂੰ ਦੇ ਉੱਤੇ ਬਿਕਰਮ ਮਜੀਠੀਆ ਬਹੁਤ ਹਾਵੀ ਹੋ ਗਿਆ ਸੀ ਔਰ ਇਹ ਪਰਿਵਾਰਾਂ ਨੇ ਹਮੇਸ਼ਾ ਬਾਦਲ ਸਾਹਿਬ ਕੋਲ ਜਾ ਕੇ ਸ਼ਿਕਾਇਤ ਵੀ ਕੀਤੀ ਕਿ ਬਿਕਰਮ ਮਜੀਠੀਆ ਜਿਹੜਾ ਵਾ ਜੀ, ਉਹਨੂੰ ਕੱਸੋ ਜੀ, ਸਾਡੇ ਲਈ ਤਾਂ ਬੜੀ ਪ੍ਰੋਬਲਮ ਖੜੀ ਹੋ ਗਈ, ਸਾਡੀ ਮਾਝੇ 'ਚ ਕੋਈ ਸੁਣਦਾ ਹੀ ਨਹੀਂ, ਕੋਈ ਅਫਸਰ ਨਹੀਂ ਸੁਣਦਾ ਵਾ, ਅਫਸਰ ਉਹਦੀ ਮਰਜ਼ੀ ਦੇ ਲੱਗਦੇ ਪਏ ਆ, ਕੰਮਕਾਜ ਉਹਦੀ ਮਰਜ਼ੀ ਦੇ ਚੱਲਦੇ ਪਏ ਆ, ਲੀਡਰਾਂ ਨੂੰ ਉਹ ਲਾਂਦਾ ਪਿਆ, ਪਾਰਟੀ ਨੂੰ ਉਹ ਚਲਾਉਂਦਾ ਪਿਆ, ਹਕੂਮਤ ਨੂੰ ਉਹ ਚਲਾਉਂਦਾ ਪਿਆ। ਪ੍ਰਕਾਸ਼ ਸਿੰਘ ਬਾਦਲ ਨੇ ਬਾਹਲਾ ਸੁਖਬੀਰ ਸਿੰਘ ਨੂੰ ਸਮਝਾਇਆ, ਉਹ ਕਾਕਾ ਜੀ, ਮੈਂ ਆਪਣੇ ਸਾਲੇ ਨੂੰ ਸਰਪੰਚ ਨਹੀਂ ਬਣਾਇਆ, ਬਸ ਕਰ।
ਲੇਕਿਨ ਸਰਦਾਰ ਸੁਖਬੀਰ ਸਿੰਘ ਬਾਦਲ ਬਿਕਰਮ ਮਜੀਠੀਏ ਦਾ ਉਹ ਤਾਕਤ ਲਗਾਤਾਰ ਦਿੰਦੇ ਰਹੇ। ਮਜਬੂਰੀਆਂ ਹੋ ਸਕਦੀਆਂ ਪਰਿਵਾਰ ਦੀਆਂ, ਪਰਿਵਾਰ ਦੀਆਂ ਕਈ ਮਜਬੂਰੀਆਂ ਹੁੰਦੀਆਂ ਸਿਆਸਤਾਂ ਦੇ ਵਿੱਚ। ਹੋ ਸਕਦਾ ਬੀਬੀ ਹਰਸਿਮਰਤ ਕੌਰ ਦਾ ਬਹੁਤ ਜ਼ਿਆਦਾ ਪ੍ਰੈਸ਼ਰ ਹੋਵੇ ਔਰ ਬਿਕਰਮ ਮਜੀਠੀਆ, ਨੋ ਡਾਊਟ ਬਿਕਰਮ ਮਜੀਠੀਆ ਪਾਵਰਫੁਲ ਹੋਏ ਬਹੁਤ ਜ਼ਿਆਦਾ। ਹੁਣ ਵੀ ਜੇ ਤੁਸੀਂ ਦੇਖੋ, ਜੇ ਪੰਜਾਬ ਦੇ ਵਿੱਚੋਂ ਕੋਈ ਉਧਰਲੇ ਪਾਸੇ ਮਾਝੇ ਚੋਂ ਸੀਟ ਜਿੱਤੀ ਜਾ ਸਕਦੀ ਤਾਂ ਬਿਕਰਮ ਮਜੀਠੀਆ ਹੀ ਜਿੱਤ ਸਕਦਾ। ਜੇ ਅੱਜ ਖਡੂਰ ਸਾਹਿਬ ਸੀਟ ਦਾ ਇਹਨੂੰ ਇੰਚਾਰਜ ਸੀ, ਇਹਨੂੰ ਇੰਚਾਰਜ ਲਾਇਆ, ਫਿਰ ਇਹਨੂੰ ਉਤਾਰਤਾ, ਠੀਕ ਹੈ ਨਾ? ਤੇ ਜੇ ਉਹਨੂੰ ਹੁਣ ਕਹਿੰਦੇ ਆ ਕਿ ਤੈਨੂੰ ਮਜੀਠੇ ਹਲਕੇ ਤੱਕ ਹੀ ਬੰਨ੍ਹ ਕੇ ਰੱਖਣਾ, ਕਿ ਗਨੀਵ ਕੌਰ ਮਜੀਠੀਏ ਤੱਕ ਹੀ ਬੰਨ੍ਹ ਕੇ ਰੱਖਣਾ, ਤੇ ਬਿਕਰਮ ਮਜੀਠੀਆ ਉਹ ਤੋਂ ਉੱਤੇ ਤਾਂ ਚੜ੍ਹ ਚੁੱਕਾ ਹੋਇਆ, ਮਾਝੇ ਦਾ ਜਰਨੈਲ ਹੈ। ਹੁਣ ਪਾਰਟੀ ਦੀ ਹੁੰਦੀ ਹੈ ਸੈਕਿੰਡ ਲੀਡਰਸ਼ਿਪ। ਸੈਕਿੰਡ ਲੀਡਰਸ਼ਿਪ ਦਾ ਮਤਲਬ ਇਹ ਹੁੰਦਾ ਕਿ ਇਕੱਲਾ ਕੰਮ ਜਿਹੜਾ ਇੱਕ ਲੀਡਰ ਨਹੀਂ ਕਰ ਸਕਦਾ, ਉਹਦੀ ਥੱਲੇ ਵਾਲੀ ਜਿਹੜੀ ਦੂਜੀ ਕਤਾਰ ਦੇ ਲੀਡਰ ਹੈ, ਉਹ ਕੰਮ ਨੂੰ ਸੰਭਾਲਦੇ ਨੇ। ਬਿਕਰਮ ਮਜੀਠੀਆ 'ਚ ਐਨਰਜੀ ਹੈ, ਬਿਕਰਮ ਮਜੀਠੀਆ 'ਚ ਪਾਵਰ ਹੈ ਉਸ ਤਾਕਤ ਨੂੰ ਸੰਭਾਲਣ ਦੀ। ਬਿਊਰੋ, ਅੱਜ ਵੀ ਮੈਂ ਤੁਹਾਨੂੰ ਅੰਦਰਲੀ ਗੱਲ ਦੱਸਣ ਲੱਗਾ, ਭਾਵੇਂ ਮੇਰੀ ਹਕੂਮਤ ਗੱਲ ਸੁਣ ਲੇ, punjab police ਦੇ ਵਿੱਚ ਸਭ ਤੋਂ ਜ਼ਿਆਦਾ ਬਿਕਰਮ ਮਜੀਠੀਏ ਦੇ ਕੰਮ ਹੋ ਰਹੇ ਆ। ਮੈਂ ਉਹਦਾ ਗਵਾਹ ਹਾਂ ਕਈ ਜਗ੍ਹਾ ਤੇ।
ਕਿਸ ਤਰ੍ਹਾਂ ਦੇ ਕੰਮ?
ਕਿਸ ਤਰ੍ਹਾਂ ਦਾ ਮਤਲਬ, ਜੇ ਮਤਲਬ ਅਫਸਰ ਕੋਈ ਹੈਗਾ, ਕਿਸੇ ਮੁਲਾਜ਼ਮ ਦਾ ਕੰਮ ਹੈ, ਕਿਸੇ ਮੁਲਾਜ਼ਮ ਦੀ ਬਦਲੀ ਹੈ ਜਾਂ ਥਾਣੇ ਕੋ ਤੇ ਆਪਣੇ ਵਰਕਰਾਂ ਦੇ ਕੰਮ ਹੈ, ਬਿਕਰਮ ਮਜੀਠੀਏ ਦੀ ਬਿਊਰੋਕ੍ਰੇਸੀ ਅੱਜ ਵੀ ਉਹਦੀ ਗੱਲ ਸੁਣਦੀ ਹੈ ਤੇ ਉੱਤੇ ਅਮਲ ਕਰਦੀ ਹੈ।
ਇਹੀ ਕਾਰਨ ਹੈ ਕਿ ਜੇ ਉਹਨਾਂ ਦੇ ਉੱਤੇ ਡਰੱਗ ਮਾਮਲੇ ਦੇ ਇਲਜ਼ਾਮ ਨੇ ਤੇ ਹੁਣ ਤੱਕ ਉਹ ਕਿਹੜੇ ਨੇਪਰੇ ਨਹੀਂ ਚੜ੍ਹ ਪਾਇਆ ਮਾਮਲਾ।
ਨਹੀਂ, ਇਹ ਵੀ ਗੱਲ ਤੁਸੀਂ ਕੁਝ ਵੀ ਸਮਝ ਸਕਦੇ ਹੋ, ਇਹਨੂੰ ਕੁਝ ਵੀ ਸਮਝ ਸਕਦੇ ਹੋ, ਕਿਉਂਕਿ ਇਹ ਇਨਵੈਸਟੀਗੇਸ਼ਨ ਦਾ ਪਾਰਟ ਹੁੰਦਾ। ਮੈਂ ਕੋਈ ਇਦਾਂ ਦੀ ਗੱਲ ਨਹੀਂ ਕਹਿਣੀ ਚਾਹੁੰਦਾ ਜਿਹਦੇ ਨਾਲ ਇਨਵੈਸਟੀਗੇਸ਼ਨ ਸਫਰ ਹੋਵੇ, ਲੇਕਿਨ ਗੱਲ ਸਭ ਤੋਂ ਵੱਡੀ ਹੈ ਕਿ ਜੋ ਬਿਕਰਮ ਮਜੀਠੀਆ ਕਹਿੰਦਾ ਅੱਜ ਵੀ ਪੰਜਾਬ ਦੇ ਵਿੱਚ ਬਿਊਰੋਕ੍ਰੇਸੀ ਉਹਨੂੰ ਮਨ੍ਹਾ ਨਹੀਂ ਕਰਦੀ। ਹੋ ਸਕਦਾ ਇੱਕ ਇੱਜ਼ਤ ਹੋਵੇ, ਹੋ ਸਕਦਾ ਉਹਨਾਂ ਦੀ ਧਰਮ ਪਤਨੀ ਐਮਐਲਏ ਆ, ਹੋ ਸਕਦਾ ਕਿ ਉਹਦੇ ਅਫਸਰਾਂ ਦੇ ਉੱਤੇ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਦੀ ਜਦੋਂ ਹਕੂਮਤ ਸੀ ਉਦੋਂ ਕਈ ਅਫਸਰਾਂ ਦੀ ਤੈਨਾਤੀ ਦੇ ਵਿੱਚ ਆਸਾਨ ਹੋਣੇ ਆ, ਕਈਆਂ ਦੇ ਕੋਈ ਓਬਲੀਗੇਸ਼ਨਸ ਹੋਣੀਆਂ। ਸੋ ਕਿਤੇ ਨਾ ਕਿਤੇ ਅੱਜ ਵੀ ਜੇ ਅੱਜ ਮੈਂ ਕਿਤੇ ਅਫਸਰਾਂ ਦੇ ਵਿੱਚ ਕੋਈ ਹੋਰ ਚਾਰਾਂ 'ਚ ਗੱਲ ਕਰਦਾ ਤੇ ਬਿਕਰਮ ਮਜੀਠੀਏ ਦਾ ਫੋਨ ਆਵੇ ਤੇ ਕੋਈ ਅਫਸਰ ਡਿਨਾਈ ਨਹੀਂ ਕਰਦਾ, ਉਹਨੂੰ ਉਹਦੇ ਫੋਨ ਨੂੰ ਭਾ ਦਿੱਤਾ ਜਾਂਦਾ। ਹੁਣ ਜਿਹੜੀ ਗੱਲ ਆਉਂਦੀ ਹੈ ਕਿ ਦੂਜੀ ਕਤਾਰ ਦਾ ਲੀਡਰ ਬਿਕਰਮ ਮਜੀਠੀਆ ਦੂਜੀ ਕਤਾਰ ਦਾ ਲੀਡਰ ਬਣ ਗਿਆ, ਲੇਕਿਨ ਸਰਦਾਰ ਸੁਖਬੀਰ ਸਿੰਘ ਬਾਦਲ ਹੁਣ ਆਪਣੇ ਫਾਦਰ ਜਿਹੜੇ ਪ੍ਰਕਾਸ਼ ਸਿੰਘ ਬਾਦਲ ਆ, ਉਹਨਾਂ ਦੀ ਗੱਲ ਨੂੰ ਅਮਲ ਕਰਨਾ ਸ਼ੁਰੂ ਕਰਤਾ ਕਿ ਮੈਨੂੰ ਬਿਕਰਮ ਮਜੀਠੀਏ ਨੂੰ ਇੱਕ ਜਗ੍ਹਾ ਤੇ ਰੋਕਣਾ ਪਏਗਾ। ਕਾਰਨ ਇਹ ਹੈ, ਪੰਜਾਬ ਦੇ ਵਿੱਚ ਜਿਹੜਾ ਯੰਗਸਟਰਸ ਹੈ ਹਮੇਸ਼ਾ ਉਹ ਬਦਲਾਵ ਲਿਆਂਦਾ।
ਜੇ ਤੁਸੀਂ ਕਹੋ ਕਿ ਜਿਹੜਾ ਬਦਲਾਵ ਦੀ ਲਹਿਰ ਹੈ ਉਹ ਇੱਕ ਪੀੜ੍ਹੀ ਲੈ ਆਏਗੀ, ਕਿਉਂਕਿ ਜਿਹੜੀ ਓਲਡ ਏਜ ਪੀੜ੍ਹੀ ਹੋ ਜਾਂਦੀ, 50 ਸਾਲ ਟੱਪ ਜਾਂਦੇ, 55, ਉਹਨਾਂ ਦੇ ਆਪਣੇ ਹੀ ਘਰੇਲੂ ਇੰਨੇ ਉਲਝਣਾਂ ਹੋ ਜਾਂਦੀਆਂ ਉਹਨਾਂ। ਲੇਕਿਨ ਬਿਕਰਮ ਮਜੀਠੀਏ ਦੇ ਨਾਲ ਹਜੇ ਯੂਥ ਦੀ ਪਾਵਰ ਜੁੜੀ ਹੋਈ ਹੈ। ਜੇ ਆਪਾਂ ਇਧਰੋਂ ਤੁਰ ਪਈਏ ਨਾ ਪਰਲੇ ਪਾਸੇ, ਬਿਕਰਮ ਮਜੀਠੀਏ ਨਾਲ ਯੰਗਸਟਰ ਸਾਰਾ ਜੁੜਿਆ ਹੋਇਆ, ਭਾਵੇਂ ਉਹ ਰੋਜ਼ੀ ਬਰਕੰਦੀ ਤੋਂ ਸ਼ੁਰੂ ਹੋ ਜਾਓ ਤੇ ਭਾਵੇਂ ਪਰਲੀ ਸਾਈਡ ਤੋਂ ਸ਼ੁਰੂ ਹੋ ਜਾਓ, ਤੇ ਉਹਨੂੰ ਕੋਈ ਡਿਨਾਈ ਨਹੀਂ ਕਰਦਾ, ਉਹਦੇ ਨਾਲ ਸਾਰੀ ਤਾਕਤ ਜੁੜੀ ਹੋਈ ਆ। ਹੁਣ ਪਾਰਟੀ ਦੇ ਵਿੱਚ ਬਿਕਰਮ ਮਜੀਠੀਆ ਨੂੰ ਅੱਗੇ ਲਿਆਉਣ ਲਈ ਇੱਕ ਜ਼ੋਰ ਲੱਗਦਾ ਪਿਆ। ਇਸੇ ਕਰਕੇ ਬਿਕਰਮ ਮਜੀਠੀਆ ਥੋੜਾ ਜਦੋਂ ਦੇਖਿਆ ਕਿ ਮੈਨੂੰ ਇੱਕ ਇਲਾਕੇ 'ਚ ਬੰਨਿਆ ਜਾ ਰਿਹਾ, ਮੈਨੂੰ ਸਿਰਫ ਮਜੀਠੇ ਹਲਕੇ ਤੱਕ ਹੀ ਕੀਲਿਆ ਜਾ ਰਿਹਾ, ਹੁਣ ਉਸ ਚੀਜ਼ ਦਾ ਦਰਦ ਤਾਂ ਹੁੰਦਾ ਹੀ ਹੈ ਨਾ।
ਫਿਰ ਇਹ ਆਪਣੇ ਜੀਜਾ ਜੀ ਨੂੰ ਦੱਸਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਭਾਈ ਮੈਂ ਵੀ ਕੋਈ ਚੀਜ਼ ਹਾਂ।
ਸੋ ਨਹੀਂ, ਇਹ ਚੀਜ਼ ਨਹੀਂ ਹੁੰਦੀ। ਦੇਖੋ, ਪਾਰਟੀ ਦੇ ਵਿੱਚ ਆਪਣੀ ਰਾਏ ਰੱਖੀ ਜਾਂਦੀ ਹੈ। ਹੁਣ ਇਹ ਹੈ ਕਿ ਬਿਕਰਮ ਮਜੀਠੀਆ ਦੀ ਰਾਏ ਨਹੀਂ ਲੈਂਦੇ ਸਰਦਾਰ ਸੁਖਬੀਰ ਸਿੰਘ ਬਾਦਲ, ਜਿਹੜੀ ਉਹ ਬਲਵਿੰਦਰ ਸਿੰਘ ਭੂੰਦੜ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ, ਇੱਕ ਉਹ ਡਾਕਟਰ ਦਲਜੀਤ ਚੀਮਾ, ਇਹਨਾਂ ਦੀ ਰਾਏ ਰੂਏ ਨਾਲ ਹੀ ਚੱਲਦੇ ਆ ਉਹ, ਜਾਂ ਇੱਕ ਆਪਣੇ ਹਰਚਰਨ ਬੈਂਸ ਹੈ ਜਿਹੜੇ ਉਹ ਇਹਨਾਂ ਦੇ ਮੀਡੀਆ ਐਡਵਾਈਜ਼ਰ ਰਹੇ ਆ ਪੁਰਾਣੇ, ਤੇ ਇਹਨਾਂ ਦੀ ਰਾਏ ਵਗੈਰਾ ਉਹ ਲੈ ਲੈਂਦੇ। ਅਦਰਵਾਈਜ਼ ਉਹ ਮੈਨੂੰ ਨਹੀਂ ਲੱਗਦਾ ਕਿ ਇਹਨਾਂ ਦੀ ਰਾਏ, ਬਿਕਰਮ ਮਜੀਠੀਆ ਦੀ ਹੁਣ ਕੋਈ ਪਾਰਟੀ ਦੇ ਵਿੱਚ ਜ਼ਿਆਦਾ ਰਾਏ ਲਿੱਤੀ ਜਾਂਦੀ ਆ। ਔਰ ਮੈਂ ਇਹ ਸਮਝਦਾ ਕਿ ਜੇ ਆਪਾਂ ਬਿਆਸ ਦਾ ਪੁੱਲ ਟੱਪਣਾ ਤੇ ਬਿਕਰਮ ਮਜੀਠੀਆ ਜ਼ਰੂਰੀ ਆ।
ਬਿਲਕੁਲ। ਅੱਛਾ, ਫਿਰ ਇਹ ਮੰਨ ਲਈਏ ਕਿ ਹੁਣ ਇਹੀ ਉਹ ਸਾਰੇ ਕਾਰਨ ਹੈ ਕਿ ਉਹ ਆਪਣੇ ਜੀਜਾ
ਚਲੋ ਇੱਕ ਮਿੰਟ, ਪਹਿਲਾਂ ਹੁਣ ਵਿੱਚ ਇੱਕ ਚੀਜ਼ ਐਡ ਕਰ ਦਈਏ। ਹੁਣ ਸੰਗਰੂਰ ਦੀ ਟਿਕਟ ਹੈ, ਗੱਲ ਤਾਂ ਸੰਗਰੂਰ ਦੀ ਟਿਕਟ ਤੋਂ ਸ਼ੁਰੂ ਹੋਈ ਸੀ, ਅਸੀਂ ਗੱਲਾਂ ਕਰਦੇ ਕਰਦੇ ਕਿਤੇ ਪਹੁੰਚ ਗਏ ਹਾਂ। ਸੰਗਰੂਰ ਦੀ ਟਿਕਟ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਇਕਬਾਲ ਸਿੰਘ ਝੁੰਦਾ ਨੂੰ ਦਿੱਤੀ ਹੈ। ਉਹਨਾਂ ਨੂੰ ਪਤਾ ਅਕਾਲੀ ਦਲ ਮਾਲਵੇ 'ਚ ਕਮਜ਼ੋਰ ਹੈ, ਅਕਾਲੀ ਦਲ ਮਾਲਵੇ 'ਚ ਕਮਜ਼ੋਰ ਹੈ ਔਰ ਇਕਬਾਲ ਸਿੰਘ ਝੁੰਦਾ ਨੂੰ ਟਿਕਟ ਦਿੱਤੀ ਗਈ ਹੈ। ਕਿਤੇ ਨਾ ਕਿਤੇ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਇਹ ਟਿਕਟ ਦੇ ਪਿੱਛੇ ਬਹੁਤ ਵੱਡੀ ਰਾਜਨੀਤੀ ਹੈ। ਉਹਦੇ ਨਾਲ ਕਿਸੇ ਦਿਨ ਮੈਂ ਤੁਹਾਨੂੰ ਬਰੀਫ 'ਚ ਗੱਲ ਕਰਾਂਗਾ ਔਰ ਇਲੈਕਸ਼ਨ ਦੇ ਰਿਜ਼ਲਟ ਤੋਂ ਬਾਅਦ ਕਰਾਂਗਾ ਬਈ ਇਕਬਾਲ ਸਿੰਘ ਝੁੰਦਾ ਨੂੰ ਟਿਕਟ ਕਿਉਂ ਦਿੱਤੀ ਗਈ ਸੀ, ਠੀਕ ਹੈ ਨਾ? ਇਕਬਾਲ ਸਿੰਘ ਝੁੰਦਾ ਨੂੰ ਟਿਕਟ ਦੇਣ ਦਾ ਕੋਈ ਕਾਰਨ ਹੈ ਉੱਥੇ। ਔਰ ਕਿਉਂਕਿ ਇੱਕ ਗੱਲ ਨੂੰ ਸਮਝ ਲਓ ਕਿ ਢੀਂਡਸੇ ਸਟਰੋਂਗ ਹੈ, ਇਕਬਾਲ ਸਿੰਘ ਝੁੰਦਾ ਕਮਜ਼ੋਰ ਹੈ। ਇਹ ਸਾਰੀਆਂ ਸਟੋਰੀਆਂ ਮੈਂ ਤੁਹਾਨੂੰ ਇਲੈਕਸ਼ਨ ਦੇ ਰਿਜ਼ਲਟ ਨਹੀਂ ਰਿਜ਼ਲਟ
ਕੁਝ ਇਸ਼ਾਰਾ ਤਾਂ ਦਿਓ ਕਿ ਕੀ ਢੀਂਡਸਾ ਸਾਹਿਬ ਨੂੰ ਸਬਕ ਸਿਖਾਉਣ ਦੀ ਕੋਸ਼ਿਸ਼ ਹੈ ਇਹ?
ਢੀਂਡਸਾ ਸਾਹਿਬ ਨੂੰ ਸਬਕ ਨਹੀਂ ਸਿਖਾਉਣ ਦੀ ਕੋਸ਼ਿਸ਼, ਹੋ ਸਕਦਾ ਕਿਸੇ ਨੂੰ ਫਾਇਦਾ ਦੇਣ ਦੀ ਕੋਸ਼ਿਸ਼ ਹੋਵੇ। ਆਪਾਂ ਕਮਜ਼ੋਰ ਕੈਂਡੀਡੇਟ ਵੀ ਖੜਾ ਕਰ ਸਕਦੇ ਹਾਂ, ਹੋ ਸਕਦਾ ਕਿਸੇ ਨੂੰ ਫਾਇਦਾ ਦਿੱਤਾ ਜਾ ਰਿਹਾ ਹੋਵੇ।
ਬਿਲਕੁਲ ਬਿਲਕੁਲ।
ਉਹ ਗੱਲ ਆਪਾਂ ਬਾਅਦ ਚ ਕਰਾਂਗੇ। ਉਹ ਗੱਲ, ਮੇਰੀ ਗੱਲ ਇੱਕ ਮਿੰਟ, ਗੱਲ ਪਤਾ ਕੀ ਹੈ, ਉਹ ਰਿਜ਼ਲਟ ਤੋਂ ਬਾਅਦ ਮੈਂ ਦੱਸੂਗਾ ਤੁਹਾਨੂੰ ਇਕਬਾਲ ਸਿੰਘ ਝੁੰਦਾ ਨੂੰ ਟਿਕਟ ਕਿਉਂ ਦਿੱਤੀ ਗਈ ਸੀ।
ਪਰ ਪਰਮਿੰਦਰ ਸਿੰਘ ਜੀ ਜੀ ਜੀ
ਇਕਬਾਲ ਸਿੰਘ ਝੁੰਦਾ ਉਹ ਲੀਡਰ ਹੈ ਜਿਨਨੇ ਆਪਣੀ ਰਿਪੋਰਟ 'ਚ ਲਿਖਿਆ ਸੀ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਪਾਰਟੀ ਦੇ ਪ੍ਰਧਾਨਗੀ ਛੱਡਣੀ ਚਾਹੀਦੀ ਹੈ, ਤੇ ਸਰਦਾਰ ਸੁਖਬੀਰ ਸਿੰਘ ਬਾਦਲ ਉਹਨੂੰ ਟਿਕਟ ਦੇਵੇ। ਉਹਦੇ ਕੋਈ ਕਈ ਮਾਇਨੇ ਆ, ਉਹ ਸਿਆਸੀ ਮਾਇਨੇ ਆ। ਉਹ ਮੈਂ ਅੱਜ ਦੱਸਾਂਗਾ ਰੌਲਾ ਪਏਗਾ, ਉਹ ਜ਼ਰੂਰ ਮੈਂ ਦੱਸਾਂਗਾ ਚੋਣਾਂ ਦੇ ਰਿਜ਼ਲਟ ਤੋਂ ਬਾਅਦ। ਜਦੋਂ ਸੰਗਰੂਰ ਦੇ ਇਲੈਕਸ਼ਨ ਦਾ ਰਿਜ਼ਲਟ ਆ ਜਾਊਗਾ, ਤੁਸੀਂ ਅੱਧੇ ਘੰਟੇ ਬਾਅਦ ਆ ਜਿਓ, ਫਿਰ ਮੈਂ ਦੱਸੂਗਾ ਇਹ ਸੀਟ ਦਾ ਕਾਰਨ ਕੀ ਸੀਗਾ। ਹੁਣ ਜਿਹੜੀ ਗੱਲ ਹੈਗੀ ਹੈ, ਦੇਖੋ, ਪੰਜਾਬ ਦੇ ਵਿੱਚ ਹਮੇਸ਼ਾ ਜਿਹੜਾ ਵਾ ਪੰਥਕ ਵੋਟ, ਉਹੀ ਪੰਜਾਬ ਦੀ ਸਿਆਸਤ, ਪੰਜਾਬ ਦੀ ਸਰਕਾਰ ਨੂੰ ਹਮੇਸ਼ਾ ਬਣਾਉਂਦੀ ਰਹੀ ਹੈ। ਔਰ ਮਾਝਾ ਜਿਹੜਾ ਉਹ ਪੰਥ ਦਾ ਗੜ੍ਹ ਹੈ, ਪੰਥਕ ਵੋਟ ਦਾ ਗੜ੍ਹ ਹੈ। ਔਰ ਮਜੀਠੀਆ ਦੀ ਪੰਥਕ ਸਿਆਸਤ ਦੇ ਵਿੱਚ ਉਸ ਇਲਾਕੇ 'ਚ ਖਡੂਰ ਸਾਹਿਬ ਚੱਲ ਜਾਈਏ, ਤਰਨਤਾਰਨ ਚੱਲ ਜਾਈਏ, ਪੱਟੀ ਚੱਲ ਜਾਈਏ, ਇੱਧਰ ਵੱਲ ਪੈਠ ਹੈਗੀ ਆ। ਔਰ ਕਿਤੇ ਨਾ ਕਿਤੇ ਹੁਣ ਜਿਹੜਾ ਟਾਈਮ ਮੈਨੂੰ ਲੱਗ ਰਿਹਾ ਕਿ ਅਕਾਲੀ ਦਲ ਨੇ ਸਰਵਾਈਵ ਕਰਨਾ, ਜਾਂ ਤਾਂ ਸਿਰਫ ਬਿਕਰਮ ਮਜੀਠੀਆ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਜਗ੍ਹਾ ਤੇ ਕਮਾਨ ਆਣੀ ਪਏਗੀ ਜਾਂ ਉਹਨੂੰ ਪਾਵਰਫੁਲ ਕਰਨਾ ਹੀ ਪਏਗਾ। ਤੇ ਇਹ ਜਿਹੜੀ ਗੱਲ ਉਹਨਾਂ ਨੇ ਜਨਤਕ ਤੌਰ ਤੇ ਕਹੀ ਹੈ ਕਿ ਢੀਂਡਸੇ ਨੂੰ ਟਿਕਟ ਮਿਲਣੀ ਚਾਹੀਦੀ ਸੀ, ਜਿਹੜੀ ਗੱਲ ਮੈਂ ਕਹਿਣਾ ਚਾਹੁੰਦਾ ਉਸ ਉਹ ਗੱਲ ਦਾ ਉਲਟਾ।
ਅੱਛਾ, ਮੈਂ ਹੁਣ ਇਹ ਵੀ ਪੁੱਛਣਾ ਚਾਹੁੰਦਾ ਕਿ ਪਰਮਿੰਦਰ ਸਿੰਘ ਢੀਂਡਸੇ ਦੇ ਨਾਲ ਖਾਸੀ ਕਰੀਬੀ ਦੋਸਤੀ ਵੀ ਮੰਨੀ ਜਾਂਦੀ ਰਹੀ ਹੈ ਬਿਕਰਮ ਸਿੰਘ ਮਜੀਠੀਆ ਦੀ, ਕਿ ਇਹ ਆਪਣੀ ਦੋਸਤੀ 'ਚ ਭਿੱਜ ਕੇ ਤਾਂ ਨਹੀਂ ਕਿਤੇ, ਜਿਵੇਂ ਤੁਸੀਂ ਕਹਿ ਰਹੇ ਹੋ, ਉਸ ਤੋਂ ਲਹਿਦਾ ਜੇ ਕੋਈ ਨੈਰੇਟਿਵ ਦੇਖਣਾ ਹੋਵੇ?
ਨਹੀਂ, ਦੋਸਤੀ ਨਹੀਂ। ਦੇਖੋ, ਬਿਕਰਮ ਮਜੀਠੀਆ ਜਨਤਕ ਤੌਰ ਤੇ ਕਦੀ ਵੀ ਪਾਰਟੀ ਦੀ ਕਿੰਤੂ ਪਰੰਤੂ ਨਹੀਂ ਕਰਦਾ। He is a disciplined man, he is a disciplined politician. ਸੁਲਝਿਆ, ਹੁਣ ਸੁਲਝ ਚੁੱਕਾ ਹੋਇਆ। ਪੁਰਾਣਾ ਟਾਈਮ ਸੀ ਜਦੋਂ ਸ਼ੁਰੂ ਸ਼ੁਰੂ ਚ ਆਇਆ ਸੀ, ਹੁਣ ਉਹਦੀ ਜਿਹੜੀ ਗੱਲ ਕਰਨ ਦਾ ਅਦਬ ਤਰੀਕਾ ਹੁਣ ਸੁਲਝ ਚੁੱਕਾ। ਹੁਣ ਜੇ ਤੁਸੀਂ ਕਹੋ ਨਾ ਕਿ ਉਹ ਪਰਸਨਲ ਤੌਰ ਤੇ ਪਰਮਿੰਦਰ ਢੀਂਡਸੇ ਨਾਲ ਪਿਆਰ ਹੈ ਤੇ ਗੱਲ ਕਹੇਗਾ, ਪਰਸਨਲ ਤੌਰ ਤੇ ਨਹੀਂ ਉਹਨੇ ਗੱਲ ਕਹੀ। ਉਹਨੇ ਗੱਲ ਉਹ ਕਹੀ ਹੈ ਜਿਹੜੀ ਮੈਂ ਕਹਿਣਾ ਚਾਹੁੰਦਾ, ਉਹਨੇ ਹੁਣ ਅਟੈਕ ਕਰਕੇ ਦੱਸ ਦਿੱਤੀ ਹੈ ਬਈ ਇਹਨੂੰ ਦੇਣੀ ਚਾਹੀਦੀ ਸੀ।
ਅੱਛਾ, ਪਰ ਅੰਤ ਵਿੱਚ ਮੈਂ ਆਹੀ ਪੁੱਛਾਂਗਾ ਕਿ ਭਾਵੇਂ ਜੋ ਮਰਜ਼ੀ ਰੀਜ਼ਨ ਹੋਵੇ, ਉਹ ਤੁਸੀਂ ਜ਼ਰੂਰ ਦੱਸੋਗੇ ਇਲੈਕਸ਼ਨਸ ਤੋਂ ਬਾਅਦ, ਪਰ ਜੋ ਹਾਲਾਤ ਨੇ ਅਕਾਲੀ ਦਲ ਦੇ ਅੰਦਰ, ਕਿਤੇ ਨਾ ਕਿਤੇ ਅਪਰ ਲੈਵਲ ਦੇ ਉੱਤੇ ਤਾਂ ਜ਼ਰੂਰ ਪ੍ਰੋਬਲਮ ਖੜੀ ਹੋ ਰਹੀ ਹੈ। ਆਉਣ ਵਾਲੇ ਸਮੇਂ 'ਚ ਅਕਾਲੀ ਦਲ ਲਈ ਘਾਤਕ ਹੋ ਸਕਦਾ?
ਦੇਖੋ, ਕਿਸੇ ਵੀ ਖੇਤਰੀ ਪਾਰਟੀ ਲਈ ਪ੍ਰੋਬਲਮ ਹੈ, ਜੋ ਮਰਜ਼ੀ ਇਹ ਕਹੀ ਜਾਣ, ਖੇਤਰੀ ਪਾਰਟੀਆਂ ਹਿੰਦੁਸਤਾਨ ਦੇ ਵਿੱਚ ਸੰਕਟ 'ਚ ਹੈ, ਕਿਉਂਕਿ ਭਾਰਤੀ ਜਨਤਾ ਪਾਰਟੀ ਔਰ ਆਰਐਸਐਸ ਬਹੁਤ ਜ਼ਿਆਦਾ ਇੱਕ ਦਿਸ਼ਾ ਔਰ ਸਟਰੋਂਗ ਹੋ ਗਈਆਂ, ਇੰਨੀਆਂ ਸਟਰੋਂਗ ਹੋ ਗਈਆਂ ਕਿ ਉਹਨਾਂ ਦਾ ਖੇਤਰੀ ਪਾਰਟੀਆਂ ਦੇ ਉੱਤੇ ਜਿਹੜਾ ਵਾ ਉਹ ਬਹੁਤ ਕਮਜ਼ੋਰ ਹੋ ਰਹੀਆਂ, ਕਿਉਂਕਿ ਉਹਨਾਂ ਨੂੰ ਪਤਾ ਨੈਸ਼ਨਲ ਲੈਵਲ ਤੇ ਕਾਂਗਰਸ ਉਹਨਾਂ ਦਾ ਮੁਕਾਬਲਾ ਕਰ ਨਹੀਂ ਸਕਦੀ। ਖੇਤਰ ਪਾਰਟੀਆਂ ਜੇ ਇਕੱਠੀਆਂ ਹੋ ਗਈਆਂ ਤੇ ਕਿ ਸਾਡਾ ਨੈਸ਼ਨਲ ਲੈਵਲ ਤੇ ਮੁਕਾਬਲਾ ਹੋ ਸਕਦਾ। ਇਸ ਕਰਕੇ ਖੇਤਰੀ ਪਾਰਟੀਆਂ ਨੂੰ ਕਮਜ਼ੋਰ ਜਿਹੜਾ ਸੁਭਾਵਿਕ ਤੌਰ ਤੇ ਕੀਤਾ ਵੀ ਜਾ ਰਿਹਾ, ਉਹ ਹੋ ਵੀ ਰਹੀਆਂ।
ਬਿਲਕੁਲ, ਤੇ ਉਹ ਹਾਲਾਤ ਨੇ ਜਿਹੜੇ ਫਿਲਹਾਲ ਸ਼੍ਰੋਮਣੀ ਅਕਾਲੀ ਦਲ 'ਚ ਸਾਹਮਣੇ ਆ ਰਹੇ ਆ। ਆਉਂਦੇ ਸਮੇਂ 'ਚ ਜੋ ਕੁਝ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।
Subscribe to One India channel and never miss an update.